ਸੋ ਕਿਸ ਤਰ੍ਹਾਂ ਦੇਖਦੇ ਹੋ ਹੈਗੇ ਹੋ, ਕਿੰਨੀ ਕੁ ਚੁਣੌਤੀ ਹੈਗੀ ਹੈ ਚੰਡੀਗੜ੍ਹ ਦੀ ਸੀਟ ਨੂੰ ਲੈ ਕੇ?
ਕੋਈ ਚੁਣੌਤੀ ਨਹੀਂ ਹੈ, ਪਰਫੈਕਟ ਹੈ, ਵਧੀਆ ਚੱਲ ਰਿਹਾ।
ਹੂੰ ਹੂੰ
ਲੋਕ ਦੁਖੀ ਨੇ, ਲੋਕ ਠੱਗੇ ਗਏ ਨੇ, ਲੋਕ ਨਿਕਲ ਨਿਕਲ ਕੇ ਆ ਰਹੇ ਨੇ, ਬਦਲਾਵ ਚਾਹ ਰਹੇ ਨੇ ਔਰ ਲੋਕਾਂ ਨੂੰ ਸਮਝਾਉਣਾ ਪੈ ਰਿਹਾ ਕਿ ਬਦਲਾਵ ਦਾ ਮਤਲਬ ਨਹੀਂ ਕਿ ਫੁੱਟਬਾਲ ਨਹੀਂ ਬਣਨਾ, ਕਿ ਇੱਕ ਵਾਰੀ congress ਨੇ ਲੱਤ ਮਾਰਤੀ, ਦੂਜੀ ਵਾਰੀ ਬੀਜੇਪੀ ਨੇ ਮਾਰਤੀ ਤੇ ਇੱਥੇ ਉੱਥੇ ਡੋਲਦੇ ਰਹੇ। ਬਦਲਾਵ ਕਰਨਾ ਤੇ ਮਤਲਬ ਰੈਵੋਲੂਸ਼ਨ ਲਿਆਉਣਾ। ਆਪਣੇ ਹੱਕ ਅਧਿਕਾਰ ਚਾਹੀਦੇ ਤੇ ਡਾਕਟਰ ਰਿਤੂ ਨੂੰ ਲਿਆਓ, ਬੀਐਸਪੀ ਨੂੰ ਲਿਆਓ, ਹਾਥੀ ਸਭ ਸਭ ਦਾ ਸਾਥੀ। ਇਹ ਜੋ ਵੱਡੇ ਚਿਹਰੇ ਤੁਸੀਂ ਦੱਸ ਰਹੇ ਹੋ ਕਿ ਟੱਕਰ, ਇਹ ਕਦੀ ਲੋਕਾਂ ਦੇ ਵਿੱਚ ਵਿਚਰੇ ਨਹੀਂ, ਇਹ ਗਏ ਹੀ ਨਹੀਂ, ਕਿਉਂਕਿ ਇਹਨਾਂ ਨੂੰ ਪਤਾ ਛਿੱਤਰ ਪੈਣੇ ਉੱਥੋਂ ਔਰ ਇਹਨਾਂ ਦੇ ਹਿੱਸੇ ਦੇ ਛਿੱਤਰ ਮੈਂ ਖਾ ਰਹੀ ਹਾਂ। ਜਿਹਨੇ ਕੰਮ ਕੀਤਾ ਉਹ ਕਹਿੰਦੇ ਤੂੰ ਵੀ ਆ ਗਈ, ਹੁਣ ਤੂੰ ਵੀ ਵੋਟਾਂ ਲੈਣ ਆ ਗਈ ਹੈਂ, ਤੂੰ ਵੀ ਇੱਥੋਂ ਹੁਣ ਜਾਣਾ। ਇੱਕ ਹੋਰ ਆਈ ਸੀ ਕਿ ਮੈਡਮ, ਉਹਨੇ ਵੀ ਕਦੀ ਸ਼ਕਲ ਨਹੀਂ ਦੱਸੀ।
ਇਹ ਵੀ ਕਿਹਾ ਜਾਂਦਾ ਕਿ ਕੱਲ੍ਹ ਦੀ ਕੁੜੀ ਕੀ ਬਦਲਾਅ ਕਰ ਦੇਗੀ।
ਕੱਲ੍ਹ ਦੀ ਕੁੜੀ ਦਾ ਰਿਪੋਰਟ ਕਾਰਡ ਦੇਖ ਲਓ, ਕੱਲ੍ਹ ਦੀ ਕੁੜੀ ਨੇ ਜੋ ਕੰਮ ਕੀਤਾ ਹੈ ਨਾ, ਉਹਨੂੰ ਜ਼ਰੂਰਤ ਨਹੀਂ ਹੈ ਕਹਿਣ ਦੀ। ਪਿਆ ਪੂਰਾ ਸੋਸ਼ਲ ਮੀਡੀਆ ਤੇ ਦਸ ਸਾਲ ਦਸ ਸਾਲ ਦਾ ਸੰਘਰਸ਼ ਹੈ। ਜੋ ਭੱਜ ਕੇ ਆਏ ਨੇ congress ਦੇ ਤਿਵਾਰੀ ਜੀ ਅਨੰਦਪੁਰ ਸਾਹਿਬ ਤੋਂ ਤੇ ਲੁਧਿਆਣਾ ਤੋਂ, ਉਹਨਾਂ ਨੂੰ ਕੋਲ ਰਿਪੋਰਟ ਕਾਰਡ ਲੈ ਕੇ ਆਓ। ਹਮਦਰਦ ਚੈਨਲ ਤੇ ਚੈਲੰਜ ਕਰਦੀ ਆ ਆ ਕੱਲ੍ਹ ਦੀ ਕੁੜੀ ਕਿ ਆਪਣੀ ਇਹ ਟੰਡਨ ਸਾਹਿਬ ਨੂੰ ਵੀ ਕਿਹੋ ਆਪਣੀ ਰਿਪੋਰਟ ਕਾਰਡ ਲੈ ਕੇ ਆਓ ਕੀ ਕੀਤਾ, ਔਰ ਫਿਰ ਕੱਲ੍ਹ ਦੀ ਕੁੜੀ ਦੱਸੂਗੀ ਇਹਨੇ ਕੀ ਕੀਤਾ। ਤੁਹਾਡੇ ਵਾਂਗ ਨਾ ਖਾਲੀ ਗੱਲਾਂ ਨਹੀਂ ਕੀਤੀ, ਸਰ ਨਹੀਂ ਝੁਕਾਏ, ਦਲਾਲੀ ਨਹੀਂ ਕੀਤੀ, ਚਰਚਾ ਤੇ ਪਰਚਾ ਦੋਨੋਂ ਪੈਰਲਲ ਲਿਆ। ਅੱਠ ਅੱਠ ਪਰਚੇ ਇਦਾਂ ਨਹੀਂ ਹੋਏ, ਇਹਨਾਂ ਦੀ ਸਰਕਾਰਾਂ ਨੇ ਕੀਤੇ ਕਿਉਂਕਿ ਹੱਕ ਮੰਗੇ ਝੁਕੇ ਨਹੀਂ।
ਸੋ ਰਾਜਧਾਨੀ ਚੰਡੀਗੜ੍ਹ ਦੇ ਵਿੱਚ ਸਿਆਸਤ ਨਿਤ ਦਿਨ ਨਵਾਂ ਰੂਪ ਲੈਂਦੀ ਜਾ ਰਹੀ ਹੈ। ਇੱਕ ਪਾਸੇ ਇੱਥੇ ਇੰਡੀਆ ਗੱਠਜੋੜ ਦੇ ਉਮੀਦਵਾਰ ਨੇ, ਭਾਜਪਾ ਦੇ ਦਿੱਗਜ ਕੈਂਡੀਡੇਟ ਨੇ, ਦੂਜੇ ਪਾਸੇ ਬਹੁਜਨ ਸਮਾਜ ਪਾਰਟੀ ਦੇ ਵੱਲੋਂ ਡਾਕਟਰ ਰਿਤੂ ਸਿੰਘ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ ਹੈ। ਸੋ ਕਿਸ ਤਰ੍ਹਾਂ ਦੇਖਦੇ ਹੋ ਹੈਗੇ ਹੋ, ਕਿੰਨੀ ਕੁ ਚੁਣੌਤੀ ਹੈਗੀ ਹੈ ਚੰਡੀਗੜ੍ਹ ਦੀ ਸੀਟ ਨੂੰ ਲੈ ਕੇ?
ਕੋਈ ਚੁਣੌਤੀ ਨਹੀਂ ਹੈ, ਪਰਫੈਕਟ ਹੈ, ਵਧੀਆ ਚੱਲ ਰਿਹਾ।
ਹੂੰ ਹੂੰ
ਲੋਕ ਦੁਖੀ ਨੇ, ਲੋਕ ਠੱਗੇ ਗਏ ਨੇ, ਲੋਕ ਨਿਕਲ ਨਿਕਲ ਕੇ ਆ ਰਹੇ ਨੇ, ਬਦਲਾਵ ਚਾਹ ਰਹੇ ਨੇ ਔਰ ਲੋਕਾਂ ਨੂੰ ਸਮਝਾਉਣਾ ਪੈ ਰਿਹਾ ਕਿ ਬਦਲਾਵ ਦਾ ਮਤਲਬ ਨਹੀਂ ਕਿ ਫੁੱਟਬਾਲ ਨਹੀਂ ਬਣਨਾ, ਕਿ ਇੱਕ ਵਾਰੀ congress ਨੇ ਲੱਤ ਮਾਰਤੀ, ਦੂਜੀ ਵਾਰੀ ਬੀਜੇਪੀ ਨੇ ਮਾਰਤੀ ਤੇ ਇੱਥੇ ਉੱਥੇ ਡੋਲਦੇ ਰਹੇ। ਬਦਲਾਵ ਕਰਨਾ ਤੇ ਮਤਲਬ ਰੈਵੋਲੂਸ਼ਨ ਲਿਆਉਣਾ। ਆਪਣੇ ਹੱਕ ਅਧਿਕਾਰ ਚਾਹੀਦੇ ਤੇ ਡਾਕਟਰ ਰਿਤੂ ਨੂੰ ਲਿਆਓ, ਬੀਐਸਪੀ ਨੂੰ ਲਿਆਓ, ਹਾਥੀ ਸਭ ਸਭ ਦਾ ਸਾਥੀ। ਇਸ ਕਰਕੇ ਇਸ ਵਾਰ ਮੁੱਦਿਆਂ ਤੇ ਜਿਨ੍ਹਾਂ ਨੇ ਸੰਘਰਸ਼ ਕੀਤਾ, ਜੋ ਦਸ ਸਾਲ ਤੋਂ ਲਗਾਤਾਰ ਕੰਮ ਕਰ ਰਹੇ ਨੇ ਸਮਾਜ ਲਈ, ਪੰਥ ਲਈ, ਕੌਮ ਲਈ, ਕਿਸਾਨਾਂ ਲਈ, ਮਜ਼ਦੂਰਾਂ ਲਈ, ਉਹਨਾਂ ਨੂੰ ਲਿਆਉਣਾ ਜ਼ਰੂਰੀ ਹੈਗਾ। ਤੇ ਇਹ ਤੁਹਾਡੇ ਸਾਹਮਣੇ ਡਾਕਟਰ ਰਿਤੂ ਸਿੰਘ ਖੜੇ ਨੇ।
ਸੋ ਲੋਕ ਮੁੱਦਿਆਂ ਦੀ ਤੁਸੀਂ ਗੱਲ ਕੀਤੀ ਹੈ ਕਿ ਲੋਕ ਮੁੱਦਿਆਂ ਤੇ ਇਲੈਕਸ਼ਨ ਲੜ ਰਹੇ ਹੋ। ਹੁਣ ਜਦੋਂ ਤੁਸੀਂ ਵਿਚਰਦੇ ਹੋ ਲੋਕਾਂ ਦੇ ਵਿੱਚ, ਕੀ ਰਿਸਪੌਂਸ ਮਿਲਦਾ ਹੈ ਕਿ ਵਾਕਈ ਲੋਕ ਮੁੱਦਿਆਂ ਦੀ ਗੱਲ ਅਸਲੀਅਤ ਦੇ ਵਿੱਚ ਹੁੰਦੀ ਹੈ?
ਨਹੀਂ ਨਹੀਂ, ਬਿਲਕੁਲ ਨਹੀਂ, ਝੂਠ। ਲੋਕਾਂ ਦੀ ਗੱਲ ਕੋਈ ਨਹੀਂ ਕਰਦਾ। ਲੋਕਾਂ ਨੂੰ ਸਿਰਫ ਲੋਕੀ ਕਹਿੰਦੇ ਨੇ ਕਿ ਇਲੈਕਸ਼ਨ ਟਾਈਮ ਤੇ ਸਿਰਫ ਆਉਂਦੇ ਨੇ, ਇੱਕ ਮਹੀਨਾ ਸ਼ਕਲ ਦੱਸਦੇ ਨੇ, ਜਾਂ ਤੇ ਉਹ ਵੀ ਹਾਲੇ ਤੱਕ ਵਿਚਰੇ ਨਹੀਂ ਹੈ। ਜਿਹੜਾ ਦੋ ਵੱਡੇ ਚਿਹਰੇ ਤੁਸੀਂ ਕਹਿ ਰਹੇ ਹੋ, ਇਹ ਜੋ ਵੱਡੇ ਚਿਹਰੇ ਤੁਸੀਂ ਦੱਸ ਰਹੇ ਹੋ ਕਿ ਟੱਕਰ, ਇਹ ਕਦੀ ਲੋਕਾਂ ਦੇ ਵਿੱਚ ਵਿਚਰੇ ਨਹੀਂ, ਇਹ ਗਏ ਹੀ ਨਹੀਂ। ਇਹਨਾਂ ਦੇ ਜਿਹੜੇ ਰਿਪਰੈਜ਼ੈਂਟੇਟਿਵ ਜੋ ਵੀ ਇਹਨਾਂ ਨੇ ਬਣਾਏ ਹੈ, ਉਹ ਜਾ ਜਾ ਕੇ ਇਹਨਾਂ ਦੇ ਲਈ ਵੋਟਾਂ ਮੰਗ ਰਹੇ ਨੇ, ਉਹ ਜਾ ਕੇ ਲੋਕਾਂ ਨੂੰ ਧੋਖਾ, ਕਿਉਂਕਿ ਇਹਨਾਂ ਨੂੰ ਪਤਾ ਛਿੱਤਰ ਪੈਣੇ ਉੱਥੋਂ ਔਰ ਇਹਨਾਂ ਦੇ ਹਿੱਸੇ ਦੇ ਛਿੱਤਰ ਮੈਂ ਖਾ ਰਹੀ ਹਾਂ। ਜਿਹਨੇ ਕੰਮ ਕੀਤਾ ਉਹ ਕਹਿੰਦੇ ਤੂੰ ਵੀ ਆ ਗਈ, ਹੁਣ ਤੂੰ ਵੀ ਵੋਟਾਂ ਲੈਣ ਆ ਗਈ ਹੈਂ, ਤੂੰ ਵੀ ਇੱਥੋਂ ਹੁਣ ਜਾਣਾ। ਇੱਕ ਹੋਰ ਆਈ ਸੀ ਕਿ ਮੈਡਮ, ਉਹਨੇ ਵੀ ਕਦੀ ਸ਼ਕਲ ਨਹੀਂ ਦੱਸੀ। ਕਿਰਨ ਕਿਰਨ ਖੇਰ ਕਹਿੰਦੀ ਮੈਂ ਮੁੰਬਈ ਬੈਠੀ, ਅੱਜ ਮੈਨੂੰ ਕਰੋਨਾ ਹੋ ਗਿਆ, ਅੱਜ ਮੈਂ ਬੜੀ ਬਿਮਾਰ ਆ। ਤੇ ਜਦੋਂ ਉਹਦੀ ਕੋਠੀ ਦੇ ਬਾਹਰ ਜਾਓ ਤਾਂ ਕੁੱਤਾ ਭੌਂਕਦਾ ਸੀਗਾ, ਅਸੀਂ ਵੜ ਵੀ ਨਹੀਂ ਸਕਦੇ। ਇਹ ਹੈਗਾ ਕੋਈ ਗੱਲ ਨਹੀਂ, ਮੈਂ ਸਹਿ ਰਿਹਾ।
ਸੋ ਕਰਨੀ ਕਿਸੇ ਦੀ, ਭਰਨੀ ਕਿਸੇ ਨੇ।
ਇਹੀ ਹੋ ਰਿਹਾ ਜੀ, ਕਰਨੀ ਕਿਸੇ ਦੀ, ਭਰਨੀ ਕਿਸੇ ਦੀ, ਲੇਕਿਨ ਮੇਰੇ ਲੋਕ ਆ ਨਾ, ਮੈਂ ਥੋੜ੍ਹੀ ਨਾ ਤਕਲੀਫ ਵਿੱਚ ਦੇਖੂੰਗੀ, ਮੈਂ ਥੋੜ੍ਹੀ ਨਾ ਉਹਨਾਂ ਨੂੰ ਇਦਾਂ ਹੀ ਛੱਡ ਦੂੰਗੀ ਮਝਦਾਰ 'ਚ। ਮੈਂ ਤਾਂ ਉਹਨਾਂ ਨੂੰ ਪਾਰ ਲਾਉਣਾ, ਮੈਂ ਤਾਂ ਉਹਨਾਂ ਲਈ ਕੰਮ ਕਰਨੇ, ਉਹਨਾਂ ਨੂੰ ਉਹਨਾਂ ਦੇ ਅਧਿਕਾਰ ਦਿਵਾਉਣੇ ਨੇ। ਇਹ ਕਮਿਟਡ ਹੈ ਜੀ।
ਹੂੰ ਸੋ ਕਾਫੀ ਲੰਮਾ ਅਰਸਾ ਹੋ ਚੁੱਕਿਆ ਹੈ, ਸੱਤਰ ਸਾਲ ਦਾ ਵੀ ਲਾਭ ਵਾਪਰਿਆ ਜਾਂਦਾ ਹੈ, ਪਰ ਹਲੇ ਵੀ ਆਪਾਂ ਉਹੀ ਗਲੀਆਂ ਨਾਲਿਆਂ ਦੇ ਉੱਪਰ ਫਸੇ ਹੋਏ ਹਾਂ। ਵਿਕਾਸ ਕਿਉਂ ਨਹੀਂ ਹੋ ਰਿਹਾ?
ਨਹੀਂ ਹੋ ਰਿਹਾ ਨਾ ਵਿਕਾਸ, ਕਿਸੇ ਨੇ ਕੀਤਾ ਹੀ ਨਹੀਂ। ਝੂਠ ਬੋਲਿਆ, ਮਾਰਕੀਟਿੰਗ ਕੀਤੀ, ਜਨਤਾ ਨੂੰ ਠੱਗਿਆ, ਅਮੀਰ ਔਰ ਅਮੀਰ ਹੋ ਗਿਆ, ਗਰੀਬ ਬਿਲਕੁਲ ਦੱਬ ਗਿਆ। ਚਲੋ ਸੰਜੇ ਕਲੋਨੀ ਮੇਰੇ ਨਾਲ ਦੇਖੋ ਜਾ ਕੇ, ਜਿੱਥੇ ਉਹ ਰਹਿ ਰਹੇ ਨੇ ਨਾ, ਜੋ ਕਲੀਨ ਗ੍ਰੀਨ ਚੰਡੀਗੜ੍ਹ ਦੱਸਦੇ ਨੇ, ਇੱਕ ਵਾਰੀ ਪਲੀਜ਼ ਕਵਰ ਕਰਿਓ, ਮੇਰੇ ਸੋਸ਼ਲ ਮੀਡੀਆ ਤੇ ਫੋਟੋ ਲੈ ਲਿਓ। ਉੱਥੇ ਲੋਕਾਂ, ਇਹ ਮੈਂ ਖੜੀ ਹਾਂ ਘਰ ਦੇ ਬਾਹਰ, ਨਾਲਾ, ਨਾਲੀ ਗੰਦੀ, ਉਹ ਗੰਦੀ ਸਾਹ ਲੈਣਾ, ਉਹ ਲੈਣਾ, ਪਾਣੀ ਤੱਕ ਨਹੀਂ। ਉਹ ਕਹਿੰਦੇ ਪਾਣੀ ਤੱਕ ਨਹੀਂ ਹੈਗਾ ਸਾਡੇ ਕੋਲ ਪੀਣ ਨੂੰ, ਆਹ ਦੇਖੋ ਕਿੰਨੇ ਪਰੇਸ਼ਾਨ ਨੇ। ਯਾਰ, ਤੁਸੀਂ ਪਾਣੀ ਦੇ ਬਿਨਾਂ ਜੀ ਸਕਦੇ ਹੋ, ਰਹਿ ਸਕਦੇ ਹੋ? ਉੱਥੇ ਦਾ ਜਿਹੜਾ ਉਹ ਹੈਗਾ ਪ੍ਰਧਾਨ, ਉਹ ਬੀਜੇਪੀ ਦਾ ਹੈਗਾ, ਦੂਬੇ ਦੂਬੇ। ਇਹ ਇਹ ਤਕਲੀਫਾਂ ਲੋਕਾਂ ਨੇ ਹੰਢਾਈਆਂ ਨੇ, ਇਹ ਹੋ ਰਿਹਾ ਹੈ। ਕੌਣ ਕਰੂਗਾ ਇਹਨਾਂ ਚੀਜ਼ਾਂ ਤੇ ਕੰਮ? ਠੱਗਿਆ ਗਿਆ। ਇਸੇ ਕਰਕੇ ਜਦ ਜਦ ਦੀ ਮੈਂ ਆਈ ਹਾਂ, ਮੈਂ ਵਿਚਰ ਕੇ ਐਕਸਟਰਾ ਟਾਈਮ ਲਾ ਕੇ ਲੋਕਾਂ ਨੂੰ ਸਮਝਾ ਰਹੀ ਹਾਂ ਕਿ ਕਿਉਂ ਬਦਲਾਵ ਜ਼ਰੂਰੀ ਹੈ, ਕਿਉਂ ਬੀਐਸਪੀ ਡਾਕਟਰ ਰਿਤੂ ਸਿੰਘ ਜ਼ਰੂਰੀ ਹੈ, ਕਿਉਂ ਹਾਥੀ ਦੇ ਚੋਣ ਨਿਸ਼ਾਨ ਨੂੰ ਦਬਾ ਕੇ ਵੋਟ ਦੇਣਾ ਹੈ ਔਰ ਇੱਕ ਰੈਵੋਲੂਸ਼ਨ ਲੈ ਕੇ ਆਉਣਾ ਕਿ ਇਹੀ ਸਭ ਦਾ ਸਾਥੀ ਹੈਗਾ, ਇੱਥੋਂ ਚੇਂਜ ਹੋਊਗਾ। ਨਾ ਦੋ ਇਹਨਾਂ ਦੇ ਵਿੱਚ, ਦੋਨਾਂ ਦੇ ਵਿੱਚ ਨਾ ਖੇਡੋ। ਹੁਣ ਇਹਨਾਂ ਨੂੰ ਮੌਕਾ ਨਾ ਦਿਓ ਆਪਣੀ ਪਿੱਠ ਤੇ ਫਿਰ ਛੁਰਾ ਮਾਰਨ ਦਾ, ਹੁਣ ਇਹ ਮਾਰਨਗੇ। ਇਸ ਕਰਕੇ ਲੋੜ ਹੈਗੀ ਰੈਵੋਲੂਸ਼ਨ ਦੀ, ਇਸ ਕਰਕੇ ਲੋੜ ਹੈਗੀ ਉਹਨਾਂ ਲੋਕਾਂ ਨੂੰ ਲਿਆਉਣ ਦੀ ਜਿਨ੍ਹਾਂ ਨੇ ਜ਼ਮੀਨ ਤੇ ਕੰਮ ਕੀਤਾ ਔਰ ਜੋ ਤੁਹਾਨੂੰ ਤੁਹਾਡੇ ਹੱਕ ਅਧਿਕਾਰ ਮੰਗ ਕੇ ਨਹੀਂ, ਖੋਹਣ ਕੇ ਲਿਆਉਣਗੇ, ਦੇ ਕੇ ਦੇ।
ਸੋ ਇਹ ਵੀ ਕਿਹਾ ਜਾਂਦਾ ਕਿ ਕੱਲ੍ਹ ਦੀ ਕੁੜੀ ਕੀ ਬਦਲਾਅ ਕਰ ਦੇਗੀ।
ਕੱਲ੍ਹ ਦੀ ਕੁੜੀ ਦਾ ਰਿਪੋਰਟ ਕਾਰਡ ਦੇਖ ਲਓ। ਕੱਲ੍ਹ ਦੀ ਕੁੜੀ ਨੇ ਜੋ ਕੰਮ ਕੀਤਾ ਹੈ ਨਾ, ਉਹਨੂੰ ਜ਼ਰੂਰਤ ਨਹੀਂ ਹੈ ਕਹਿਣ ਦੀ, ਪਿਆ ਪੂਰਾ ਸੋਸ਼ਲ ਮੀਡੀਆ ਤੇ ਦਸ ਸਾਲ ਦਸ ਸਾਲ ਦਾ ਸੰਘਰਸ਼। ਔਰ ਕੱਲ੍ਹ ਦੀ ਕੁੜੀ ਤੁਹਾਡੇ ਅੱਜ ਦੇ ਤੁਹਾਡੇ ਜਿਹੜੇ ਜਿਨ੍ਹਾਂ ਕੋਲ ਨੋਟਾਂ ਹੈਗੇ ਬਹੁਤ ਬਹੁਤ, ਜੋ ਵੱਡਾ ਵੱਡਾ ਕਲੇਮ ਕਰ ਰਹੇ ਨੇ, ਜੋ ਭੱਜ ਕੇ ਆਏ ਨੇ congress ਦੇ ਤਿਵਾਰੀ ਜੀ ਅਨੰਦਪੁਰ ਸਾਹਿਬ ਤੋਂ ਤੇ ਲੁਧਿਆਣਾ ਤੋਂ, ਉਹਨਾਂ ਨੂੰ ਕੋਲ ਰਿਪੋਰਟ ਕਾਰਡ ਲੈ ਕੇ ਆਓ। ਹਮਦਰਦ ਚੈਨਲ ਤੇ ਚੈਲੰਜ ਕਰਦੀ ਆ ਆ ਕੱਲ੍ਹ ਦੀ ਕੁੜੀ ਕਿ ਆਪਣੀ ਇਹ ਟੰਡਨ ਸਾਹਿਬ ਨੂੰ ਵੀ ਕਿਹੋ ਆਪਣੀ ਰਿਪੋਰਟ ਕਾਰਡ ਲੈ ਕੇ ਆਓ, ਕੀ ਕੀਤਾ, ਔਰ ਫਿਰ ਕੱਲ੍ਹ ਦੀ ਕੁੜੀ ਦੱਸੂਗੀ ਇਹਨੇ ਕੀ ਕੀਤਾ। ਤੁਹਾਡੇ ਵਾਂਗ ਨਾ ਖਾਲੀ ਗੱਲਾਂ ਨਹੀਂ ਕੀਤੀ, ਸਰ ਨਹੀਂ ਝੁਕਾਏ, ਦਲਾਲੀ ਨਹੀਂ ਕੀਤੀ। ਚਰਚਾ ਤੇ ਪਰਚਾ ਦੋਨੋਂ ਪੈਰਲਲ ਲਿਆ। ਅੱਠ ਅੱਠ ਪਰਚੇ ਇਦਾਂ ਨਹੀਂ ਹੋਏ, ਇਹਨਾਂ ਦੀ ਸਰਕਾਰਾਂ ਨੇ ਕੀਤੇ, ਕਿਉਂਕਿ ਹੱਕ ਮੰਗੇ ਝੁਕੇ ਨਹੀਂ। ਇਸ ਕਰਕੇ ਬੋਲਣ ਦਾ ਜੋ ਖਮਿਆਜਾ, ਹੱਕ ਦੇ ਲਈ ਲੜਨ ਦਾ ਜੋ ਖਮਿਆਜਾ ਇਹਨਾਂ ਚੋਰਾਂ ਨੇ ਹੀ ਦਿੱਤਾ। ਕਿਉਂ ਨਹੀਂ ਹੋਏ ਇਹਨਾਂ ਤੇ ਪਰਚੇ? ਸੰਘਰਸ਼ ਕਰੋਗੇ ਤੇ ਫਿਰ ਤਾਂ ਨਾ ਹੋਊਗਾ ਨਾ ਕੰਮ ਹੋਊਗਾ। ਸਿਰਫ ਪੈਸੇ ਦੇ ਦਮ ਤੇ ਤੁਸੀਂ ਨਹੀਂ ਚੱਲ ਸਕਦੇ, ਡੈਮੋਕ੍ਰੇਸੀ ਆ ਇੱਥੇ। ਜਿਹੜਾ ਜ਼ਮੀਨ ਦਾ ਧੜਾ ਨਾ, ਜੋ ਗਰੀਬ ਤਬਕਾ, ਉਹ ਸਰਕਾਰ ਬਣਾਉਂਦਾ, ਰਾਜੇ ਉਹ ਨੇ।
ਸੋ ਇਹ ਵੀ ਕਿਹਾ ਜਾਂਦਾ ਕਿ ਸੰਘਰਸ਼ ਦੇ ਨਾਂ ਤੇ ਚਰਚਾ ਤਾਂ ਬਥੇਰੀ ਹੋ ਗਈ, ਪਰ ਮਸਲੇ ਤਾਂ ਉਹੀ ਨੇ।
ਕਾਹਦੇ ਮਸਲੇ ਮਤਲਬ ਚਰਚਾ ਮਤਲਬ
ਵੀ ਚਰਚਾ ਸੰਘਰਸ਼ ਦੇ ਨਾਂ ਤੇ ਨਾਮ ਤਾਂ ਬਣਾ ਲਿਆ ਕਿ ਡਾਕਟਰ ਰਿਤੂ ਸਿੰਘ ਹੈਗੇ ਨੇ, ਪਰ ਜ਼ਮੀਨੀ ਪੱਧਰ ਤੇ ਹਕੀਕਤ ਕੀ ਹੈ?
ਜ਼ਮੀਨੀ ਪੱਧਰ ਤੇ ਡਾਕਟਰ ਰਿਤੂ ਨੇ ਜੋ ਕੰਮ ਕੀਤਾ ਹੈ ਬਿਨਾਂ ਪਾਵਰ ਦੇ, ਜਾ ਕਰ ਦੇਖੋ।
ਮੌਕਾ ਦਿਓ, ਫਿਰ ਪਤਾ ਲੱਗੂ।
ਔਰ ਅੱਜ ਬਿਲਕੁਲ ਸਹੀ ਕਹਿ ਰਹੇ ਨੇ ਗੁਰਨਾਮ ਅੰਕਲ ਕਿ ਤੁਹਾਨੂੰ ਮੌਕਾ ਦੇਣ ਦੀ ਲੋੜ ਆ। ਜਦ ਮੇਰੇ ਹੱਥ 'ਚ ਪਾਵਰ ਨਹੀਂ ਆ ਤੇ ਮੈਂ ਇੰਨਾ ਕੰਮ ਕਰ ਰਹੀ ਹਾਂ, ਜਦ ਤੁਸੀਂ ਮੇਰੇ ਹੱਥ 'ਚ ਕਲਮ ਦੀ ਤਾਕਤ ਦੋਗੇ ਤੇ ਇੱਕ ਇੱਕ ਦੀ ਕਿਸਮਤ ਬਦਲੂੰਗੀ। ਭਾਵੇਂ ਉਹ ਠੇਕੇਦਾਰੀ ਪ੍ਰਥਾ ਖਤਮ ਕਰਕੇ ਉਹਨਾਂ ਨੂੰ ਪੱਕਾ ਕਰਨਾ ਹੋਵੇ, ਐਨਸ਼ੋਰ ਕਰਦੀ ਹਾਂ ਉਹਨਾਂ ਨੂੰ ਪੱਕਾ ਕਰਾਂਗੀ। ਭਾਵੇਂ ਬੀਸੀ ਸਮਾਜ ਦੇ ਬੱਚੇ ਜਿਨ੍ਹਾਂ ਨੂੰ ਸਭ ਤੋਂ ਜ਼ਿਆਦਾ ਠੱਗਿਆ ਜਾ ਰਿਹਾ, ਜੋ ਸੰਵਿਧਾਨ ਉਹਨਾਂ ਨੂੰ ਰਿਪਰੈਜ਼ੈਂਟੇਸ਼ਨ ਰਿਜ਼ਰਵੇਸ਼ਨ ਦਿੰਦਾ ਸਤਾਈ ਪਰਸੈਂਟ, ਉਹਨਾਂ ਦਾ ਉਹ ਲਾਗੂ ਕਰੂੰਗੀ।
ਆਟੋ ਡਰਾਈਵਰਸ ਦੇ ਮਸਲੇ ਜਿਹੜੇ ਹੈਗੇ, ਉਹਨਾਂ ਨੂੰ ਇਮੀਡੀਏਟ ਹੱਲ ਕਰੂੰਗੀ। ਜੋ ਉਹਨਾਂ ਦਾ ਐਗਜ਼ੈਕਟ ਉਹਨਾਂ ਦੇ ਅਧਿਕਾਰ ਜੋ ਪਾਸ ਕੀਤੇ ਹੋਏ ਨੇ, ਉਹ ਦਿਲਵਾਉਂਗੀ। ਜਿਹੜੇ ਰੇਹੜੀ ਪਟਰੀ ਵਾਲੇ ਨੇ, ਉਹਨਾਂ ਨੂੰ ਜਾ ਕੇ ਤੁਸੀਂ ਪਟਕ ਦਿੰਦੇ ਹੋ ਸਾਈਡ ਤੇ, ਉਹਨਾਂ ਲਈ ਸਪੈਸ਼ਲ ਵੈਂਡਿੰਗ ਜ਼ੋਨ ਕ੍ਰੀਏਟ ਕਰੂੰਗੀ ਤਾਂ ਕਿ ਉਹਨਾਂ ਨੂੰ ਰਿਸਪੈਕਟੇਬਲ ਵਧੀਆ ਤਰੀਕੇ ਨਾਲ ਖਾ ਪੀ ਸਕਣ, ਕਮਾਈ ਕਰ ਸਕਣ। ਲੋਕਾਂ ਨੂੰ ਮਾਲਿਕਾਨਾ ਅਧਿਕਾਰ ਦਿਵਾਉਂਗੀ। ਜੇ ਨਹੀਂ ਦਵਾਏ ਤੇ ਆ ਕੇ ਕਹਿ ਦਿਓ, ਆਪਣੇ ਪਰਚੇ ਤੇ ਨਾ ਆਪਣਾ ਨੰਬਰ ਵੀ ਦਿੱਤਾ ਹੋਇਆ।
ਸੋ ਲੋਕ ਨਾ ਠੱਗੇ ਹੋਏ ਮਹਿਸੂਸ ਕਰਦੇ ਨੇ, ਕਿਉਂਕਿ ਜਦੋਂ ਉਮੀਦਵਾਰ ਵਿਚਰਦੇ ਨੇ, ਸਬਜ਼ ਬਾਗ ਦਿਖਾਉਂਦੇ ਨੇ, ਵੱਡੇ ਵੱਡੇ ਦਾਅਵੇ ਹੁੰਦੇ ਨੇ। ਜੋ ਤੁਸੀਂ ਗੱਲਾਂ ਕਹਿ ਰਹੇ ਹੋ, ਲਿਖ ਕੇ ਦੇਣ ਨੂੰ ਤਿਆਰ ਹੋ?
ਬਿਲਕੁਲ ਜੀ, ਸਟੈਂਪ ਤੇ। ਔਰ ਜੋ ਮੈਂ ਕੀਤਾ ਹੈ, ਮੈਂ ਇਸੇ ਕਰਕੇ ਤੇ ਕਹਿ ਰਹੀ ਹਾਂ, ਚੈਲੰਜ ਕਰਦੀ ਹਾਂ, ਰਿਪੋਰਟ ਕਾਰਡ ਲੈ ਕੇ ਆਉਂਗੀ ਆਪਣਾ।
ਹੂੰ ਹੂੰ
ਇਹਨਾਂ ਦੋਨਾਂ ਨੂੰ ਕਹੋ, congress ਤੇ ਬੀਜੇਪੀ ਦੇ ਜਿਹੜੇ ਕੈਂਡੀਡੇਟ ਨੇ, ਆਪਣੀ ਰਿਪੋਰਟ ਕਾਰਡ ਲੈ ਕੇ ਆਓ। ਮੈਂ ਲੈ ਕੇ ਆਉਂਗੀ ਤੇ ਤੁਸੀਂ ਵੀ ਲੈ ਕੇ ਆਓ, ਤੁਸੀਂ ਕੀ ਕੰਮ ਕੀਤਾ।
ਹੂੰ
ਮੁੱਦਿਆਂ ਤੇ ਗੱਲ ਹੋਊਗੀ ਨਾ, ਕੰਮ ਤੇ ਗੱਲ ਹੋਊਗੀ। ਸਟੈਂਪ ਪੇਪਰ ਤੇ ਲਿਖ ਕੇ ਦੇਣ ਦੀ ਗੱਲ ਹੋ ਰਹੀ ਹੈ। ਚਲੋ ਆਓ ਲੈ ਕੇ, ਸਾਰੇ ਬਹਿ ਕੇ ਲਿਖ ਕੇ ਦੇਵਾਂਗੇ।
ਹੂੰ ਤੇ ਹੁਣ ਤੁਹਾਨੂੰ ਵੱਖ-ਵੱਖ ਵਰਗਾਂ ਦਾ ਸਮਰਥਨ ਮਿਲਿਆ ਹੈ, ਤੇ ਕੀ ਲੱਗਦਾ ਫਿਰ, ਕੀ ਅਸਾਰ ਨੇ?
ਬਹੁਤ ਮਜ਼ਬੂਤੀ ਜੀ, ਹੁਣ ਤਾਂ ਚੜ੍ਹਦੀ ਕਲਾ, ਆਪਣੇ ਸਰਬੱਤ ਦਾ ਭਲਾ।
ਤੇਰੇ ਭਾਣੇ ਸਰਬੱਤ ਦਾ ਭਲਾ।
ਆਪਣੇ ਜ਼ਮੀਂਦਾਰ ਆਗੂ ਸਾਹਿਬਾਨ ਵੀ ਜਿਹੜੇ ਹੈਗੇ, ਕਿਸਾਨੀ ਪੂਰਾ ਸਪੋਰਟ ਮਿਲ ਗਿਆ ਜੀ, ਪੰਥਕ ਸਪੋਰਟ ਮਿਲ ਗਿਆ। ਬਾਬਾ ਰਾਜਾ ਸਿੰਘ ਜੀ ਬੈਠੇ ਨੇ, ਗੁਰਨਾਮ ਸਿੰਘ ਸਿੱਧੂ ਜੀ ਇੱਥੇ, ਆਪਣੇ ਬਹੁਜਨ ਸਮਾਜ ਪਾਰਟੀ ਪੂਰੇ ਵੱਡਿਆ ਖੁੱਡਾ ਸਾਹਿਬ, ਵਰਿਆਮ ਸਿੰਘ ਜੀ ਇਹ ਪ੍ਰੈਜ਼ੀਡੈਂਟ ਨੇ ਇੱਥੋਂ ਦੇ ਸਾਰੇ, ਬਾਬਾ ਦੇਵਨਾਥ ਜੀ, ਇਹਨਾਂ ਨੇ ਜੋ ਗੱਲ ਮੈਨੂੰ ਕਹੀ ਕਿ ਕੋਈ ਨਹੀਂ, ਜਦ ਆਪਣੇ ਸਮਾਜ ਦੀ ਬੱਚੀ ਖੜੀ ਆ ਨਾ, ਉਹ ਸਭ ਤੋਂ ਸਰਵੋਪ੍ਰਿਯ, ਸਭ ਤੋਂ ਉੱਪਰ ਆ, ਕਿਉਂਕਿ ਹੁਣ ਗਰੀਬਾਂ ਦੇ ਹੱਕ ਅਧਿਕਾਰ ਦੀ ਗੱਲ ਹੋਊਗੀ, ਹੁਣ ਹਰ ਇੱਕ ਮਜਲੂਮ ਦੀ ਗੱਲ ਹੋਊਗੀ ਜੋ ਇਸ ਦੇਸ਼ ਨੂੰ ਸਵੇਰੇ ਉੱਠ ਕੇ ਇਸ ਚੰਡੀਗੜ੍ਹ ਨੂੰ ਕਲੀਨ, ਗ੍ਰੀਨ, ਬਿਊਟੀਫੁਲ, ਸਾਫ਼ ਬਣਾਉਂਦਾ ਹੈਗਾ।
ਹੂੰ ਹੂੰ
ਹੁਣ ਉਹਨਾਂ ਦੇ ਹੱਕ ਅਧਿਕਾਰ ਦੀ ਗੱਲ ਹੋਊਗੀ, ਉਹਨਾਂ ਨੂੰ ਅਧਿਕਾਰ ਮਿਲਣਗੇ, ਨੌਕਰੀਆਂ ਮਿਲਣਗੀਆਂ। ਹੁਣ ਕਿਸੇ ਦੇ ਨਾਲ ਗਲਤ ਨਹੀਂ ਹੋਊਗਾ, ਸ਼ੋਸ਼ਣ ਨਹੀਂ ਹੋਊਗਾ। ਮੁੱਦਿਆਂ ਤੇ ਗੱਲ, ਮੁੱਦਿਆਂ ਤੇ ਕੰਮ ਹੋਣਗੇ। ਡਾਕਟਰ ਰਿਤੂ ਨੂੰ ਚੁਣੋ, ਕਲਮ ਦੀ ਤਾਕਤ ਦਿਓ। ਕਲਮ ਦੀ ਤਾਕਤ ਜੇ ਇੱਦਾਂ ਲੜ ਸਕਦੀ ਹੈ ਇੰਨਾ, ਫਿਰ ਸੋਚੋ ਕੀ ਕੀ ਕਰ ਸਕਦੀ ਹੈ।
ਸੋ ਉਮੀਦ ਹੈ ਜੀ ਹੁਣ ਕਿਸਾਨਾਂ ਦਾ ਮਸਲਾ ਹੱਲ ਹੋ ਜੂ।
ਪੂਰਾ ਪੂਰੀ ਉਮੀਦ ਹੈ, ਕੋਸ਼ਿਸ਼।
ਹੂੰ
ਦੇਖੋ ਅਗਾਂਹ ਅੱਗੇ ਜਿਵੇਂ ਹੁਣ ਬੇਈਮਾਨ ਸਰਕਾਰ ਆ ਮੋਦੀ ਵਰਗੇ,
ਹੂੰ
ਇਹ ਜੇ ਬਦਲੇ ਜਾਣੇ ਆ ਤਾਂ ਹੋ ਜਾਣਾ ਸਾਰਾ ਕੁਝ। ਜੇ ਚੋਰ ਹੀ ਉੱਪਰ ਬੈਠੇ ਆ ਤੇ ਫਿਰ ਇਹ ਤਾਂ ਵਿਚਾਰੇ ਰੌਲਾ ਹੀ ਪਾਉਣਾ।
ਹੂੰ
ਹਜੇ ਜੋ ਕੁਛ ਮੋਦੀ ਦਾ ਤੁਸੀਂ ਜਾਣਦੇ ਸਾਰੇ, ਪਤਾ, ਪੜ੍ਹੇ ਲਿਖੇ ਹੋ, ਕਿੰਨੇ ਗੱਪ ਮਾਰਦਾ ਉਹ। ਇੱਕ ਪ੍ਰਾਈਮ ਮਿਨਿਸਟਰ ਹੁੰਦਾ ਆ ਬੰਦਾ ਗੱਪ ਮਾਰੇ, ਜਿਹਨੂੰ ਠੱਗਣਾ ਚਾਹੁੰਦਾ ਲੋਕਾਂ ਨੂੰ।
ਹੂੰ ਹੂੰ
ਜੇ ਇਹੋ ਜਿਹੇ ਰਹਿਣਗੇ ਤਾਂ ਫਿਰ ਲੋਕਾਂ ਨੇ ਉਹੋ ਜਿਹੇ ਮਿਲਣਾ।
ਹੂੰ ਸੋ ਹਮੇਸ਼ਾ ਜਦੋਂ
ਜੇ ਇਹੋ ਜਿਹੇ ਪ੍ਰਾਈਮ ਮਿਨਿਸਟਰ ਆਉਣਗੇ ਤਾਂ ਫਿਰ ਲੋਕਾਂ ਨੂੰ ਬੱਲੇ ਬੱਲੇ ਹੋਣੀ ਹੋਣੀ ਹੈ। ਹੁਣ
ਜਦੋਂ ਚੋਣਾਂ ਦਾ ਵੇਲਾ ਆਉਂਦਾ, ਉਸ ਸਮੇਂ ਧਰਮ ਦੀ ਬੜੀ ਚਰਚਾ ਹੁੰਦੀ ਹੈਗੀ ਹੈ। ਕਿ ਧਰਮ ਦੇ ਨਾਲ ਸਿਆਸਤ ਦਾ ਕੋਈ ਤਾਲੁਕਾਤ ਹੈਗਾ ਕਿ ਅਸਲ ਮੁੱਦਿਆਂ ਤੋਂ ਭਟਕਾ ਕੇ ਧਰਮ ਦੇ ਨਾਲ ਜੋੜਿਆ ਜਾ ਰਿਹਾ?
ऐसा है, धर्म का इसमें कोई मुद्दा नहीं है।
ਹਾਂ।
मुद्दा ये है, जिस समय चुनाव चुनाव होते हैं उसी समय धर्म पर ये जाति विवाद के फैलाने की कोशिश करते हैं। ये रितु सिंह समाज की बेटी है, मेरा समर्थन पूरा पूरा इनके साथ है और मौका तो हमारे को यकीन नहीं, बहुत ज़्यादा भरोसा है।
ਹੂੰ
यहाँ पे दो उम्मीदवार हो रहे हैं। ये रितु सिंह हमारे डेरे पे दड़बा पिंड पहुँचे, महर्षि वाल्मीकि का डेरा है, वहाँ पे जाकर उन्होंने आशीर्वाद लिया। दो कैंडिडेट खड़े हैं, उनको आज तक दड़बे का डेरा ही नहीं दिखा, जो कि गूगल मैप पे भी शो करता है।
ਹੂੰ
दोनों ही दड़बा दड़बा गए हैं, उनको गुरुद्वारा दिख गया, मस्जिद दिख गई है, और भी बाबा बालकनाथ का मंदिर है जंगल में, वो दिख गया है। जो गूगल मैप पे डेरा है वाल्मीकि महर्षि जी का, वो डेरा नहीं दिखा दोनों को, चाहे वो मनीष तिवारी जी हो चाहे टंडन जी हो, दोनों को अभी तक नहीं दिखा। वैसे उनको सामाजिक सपोर्ट चाहिए तो उनको बाबा देवनाथ जी दिख जाते हैं।
अच्छा, अगर वो आते उनको भी सपोर्ट करते?
नहीं, सपोर्ट मैं किसी को नहीं करता। डेरे में मेरे जो भी आएगा मैं सबको आशीर्वाद दूंगा। सपोर्ट सिर्फ मेरी रितु सिंह जी को है, डॉक्टर रितु को है मेरी सपोर्ट, क्योंकि समाज की बच्ची है। मैं पार्टी को सपोर्ट किसी को नहीं कर रहा, सिर्फ समाज को सपोर्ट कर रहा हूँ, मेरी बच्ची को सपोर्ट कर रहा हूँ। पार्टी किसी को सपोर्ट नहीं कर रहा मैं, सिर्फ हमारे समाज की बच्ची है रितु सिंह। पा, पार्टी को छोड़कर समाज की बच्ची को सपोर्ट हमारी।
ਵਾਕਈ ਜਿਸ ਤਰ੍ਹਾਂ ਨਾਲ ਲੋਕ ਮੁੱਦਿਆਂ ਦੀ ਗੱਲ ਹੁੰਦੀ ਹੈ ਤੇ ਨਾਲ ਹੀ ਜਿਹੜੀਆਂ ਕਿ ਅ, ਹੋਰ ਵਿਰੋਧੀ ਧਿਰਾਂ ਹੈਗੀਆਂ ਨੇ, ਉਹਨਾਂ ਦੇ ਉੱਪਰ ਗੱਲਬਾਤ ਹੁੰਦੀ ਹੈ। ਸਰ, ਕੀ ਸਥਿਤੀ ਦੇਖਦੇ ਹੋ ਇਸ ਸਮੇਂ ਚੰਡੀਗੜ੍ਹ ਦੇ ਵਿੱਚ?
ਬਹੁਜਨ ਸਮਾਜ ਪਾਰਟੀ ਨੇ ਪੰਜ ਸਾਲ ਦੇ ਵਿੱਚ ਬੂਥ ਲੈਵਲ ਤੱਕ sector committee, booth committee, ward committee ਦਾ ਗਠਨ ਕੀਤਾ। ਸੰਗਠਨ ਮਜ਼ਬੂਤ ਹੈ ਔਰ ਬਹੁਜਨ ਸਮਾਜ ਪਾਰਟੀ ਪੂਰਾ ਸੰਗਠਨ ਡਾਕਟਰ ਰੀਤੂ ਦੇ ਸਪੋਰਟ 'ਚ ਖੜ੍ਹਾ ਹੈ।
ਹੂੰ
ਅਤੇ ਭੈਣ ਕੁਮਾਰੀ ਮਾਇਆਵਤੀ ਜੀ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਇੱਕ ਪੜ੍ਹਿਆ ਲਿਖਿਆ, ਇੱਕ ਨੌਜਵਾਨ ਔਰ ਇੱਕ ਮਹਿਲਾ ਨੇਤਾ ਚੰਡੀਗੜ੍ਹ ਵਾਸਤੇ ਉਮੀਦਵਾਰ ਦਿੱਤੀ ਹੈ, ਤਾਂ ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਭੈਣ ਜੀ ਦਾ।
ਸੋ ਆ ਰਹੇ ਨੇ ਉਹ ਵੀ ਇੱਥੇ ਚੰਡੀਗੜ੍ਹ 'ਚ?
ਚੰਡੀਗੜ੍ਹ ਨਹੀਂ ਆ ਰਹੇ, ਉਹ ਨਵਾਂ ਸ਼ਹਿਰ ਆ ਰਹੇ ਆ।
ਕਦੋਂ ਦੀ?
ਚੌਵੀ ਤਰੀਕ ਨੂੰ।
ਹੂੰ ਹੂੰ ਸੋ ਬਾਕੀ ਜਿਸ ਤਰ੍ਹਾਂ ਦੇ ਨਾਲ, ਹਾਂਜੀ, ਤੁਸੀਂ ਕਹਿਣਾ ਚਾਹੋਗੇ?
ਜਿਹੜੇ ਆਪਾਂ ਦੋਹੇ ਕੈਂਡੀਡੇਟਾਂ ਦੀ ਗੱਲ ਕਰਦੇ, congress ਤੇ ਬੀਜੇਪੀ ਦੀ, ਮੈਂ ਇਹ ਦੱਸਣਾ ਚਾਹੁੰਦਾ ਤੁਹਾਨੂੰ ਵੀ ਇਹ ਕੋਈ ਖਾਨਦਾਨੀ ਰਹੀਸ਼ ਨਹੀਂ ਸੀ। ਪੰਜਾਹ ਸਾਲ ਪਹਿਲਾਂ ਦਾ ਇਹਨਾਂ ਦਾ ਹਾਲਾਤ ਦੇਖੋ ਕੀ ਸੀ। ਅੱਜ ਇਹਨਾਂ ਦੋਹਾਂ ਹੀ ਲੋਕਾਂ ਨੇ ਯੂਟੀ ਦੇ ਬਾਈ ਪਿੰਡ ਹੈ, ਬਾਈ ਦੇ ਬਾਈ ਪਿੰਡਾਂ 'ਚ ਇਹਨਾਂ ਜ਼ਮੀਨਾਂ ਖਰੀਦੀਆਂ ਨੇ। ਔਰ ਇਹ ਲੋਕ ਉਹ ਨੇ ਜਿਹੜੇ ਦਲਾਲ ਨੇ, ਉਹਨਾਂ ਦੇ ਦਸ ਸਾਲ ਪਹਿਲਾਂ ਦਾ ਰਿਕਾਰਡ ਕੱਢ ਕੇ ਦੇਖੋ, ਉਹ ਬਿਲਕੁਲ ਭੁੱਖ ਨੰਗ ਸੀ, ਅੱਜ ਉਹ ਰਾਜੇ ਬਣੇ ਫਿਰਦੇ ਹੈ, ਕਿਉਂਕਿ ਇਹਨਾਂ ਨੇ ਲੁੱਟ ਖਸੁੱਟ ਕੀਤੀ ਹੈ। ਤੇ ਇੱਕ ਬਹੁਜਨ ਸਮਾਜ ਪਾਰਟੀ ਹੈ ਜਿਹੜੀ ਇਮਾਨਦਾਰੀ ਨਾਲ ਲੜਾਈ ਲੜਾਈ ਲੜ ਰਹੀ ਹੈ। ਔਰ ਜਿਹੜੀ ਬੇਟੀ ਹੈ, ਇਹ ਪੜ੍ਹੀ ਲਿਖੀ ਬੇਟੀ ਹੈ ਔਰ ਦਸ ਸਾਲ ਦੇ ਨੇ ਸੰਘਰਸ਼ ਕੀਤਾ ਹੈ। ਔਰ ਇਹਨਾਂ ਦੇ ਦਿਲ ਦੀ ਤਮੰਨਾ ਹੈ ਕਿ ਮੈਂ ਗਰੀਬ ਲੋਕਾਂ ਦੇ ਇੱਥੇ ਕੰਮ ਕਰਾਂ, ਚਾਹੇ ਉਹ ਕਿਸਾਨ ਹੋਣ, ਚਾਹੇ ਉਹ ਕਿਸੇ ਵੀ ਕਾਸਟ ਨਾਲ ਸੰਬੰਧਿਤ ਹੋਣ, ਕਿਉਂਕਿ ਬਹੁਜਨ ਸਮਾਜ ਪਾਰਟੀ ਸਾਰੇ ਲੋਕਾਂ ਦੀ ਪਾਰਟੀ ਹੈ, ਨਾ ਕਿ ਉਹ ਇੱਕ ਫਿਰਕੇ ਦੀ ਪਾਰਟੀ ਹੈ। ਜਿਹੜੀ ਬੀਜੇਪੀ ਹੈ ਜਾਂ congress ਹੈ, ਇੱਕ ਫਿਰਕੇ ਦੀ ਪਾਰਟੀ ਹੈ। ਜੈ ਭੀਮ, ਜੈ ਭਾਰਤ।
ਸੋ ਬਾਕੀ ਇੱਕ ਤਰੀਕ ਦਾ ਦਿਨ ਬੇਹੱਦ ਖਾਸ ਹੈਗਾ, ਜਿਸ ਤਰ੍ਹਾਂ ਦੇ ਨਾਲ ਅ, ਹੋਰ ਜਿਹੜੇ ਕਿ ਕੈਂਡੀਡੇਟ ਹੈਗੇ ਨੇ ਉਹਨਾਂ ਦੇ ਵੱਲੋਂ ਆਪਣਾ ਜਿਹੜਾ ਨੋਮੀਨੇਸ਼ਨ ਫਾਈਲ ਕਰ ਦਿੱਤਾ ਹੈ, ਨਾਲ ਹੀ ਲੋਕ ਮੁੱਦਿਆਂ ਦੇ ਉੱਪਰ ਜਿਹੜੇ ਕਿ ਤਮਾਮ ਜਿਹੜੇ ਕਿ ਮੁੱਦੇ ਨੇ ਉਹਨਾਂ ਨੂੰ ਲੈ ਕੇ ਲੋਕਾਂ ਵਿੱਚ ਵਿਚਰ ਵੀ ਰਹੇ ਨੇ। ਤੇ ਉਹਨਾਂ ਦਾ ਕਹਿਣਾ ਕਿ ਜਿਹੜੇ ਕਿ ਅ, ਇੰਡੀਆ ਗੱਠਜੋੜ ਦੇ ਕੈਂਡੀਡੇਟ ਨੇ ਜਾਂ ਫਿਰ ਬੀਜੇਪੀ ਦੇ ਕੈਂਡੀਡੇਟ ਨੇ, ਖੁੱਲ੍ਹੀ ਚੁਣੌਤੀ ਦਿੱਤੀ ਗਈ ਡਾਕਟਰ ਰਿਤੂ ਸਿੰਘ ਦੇ ਵੱਲੋਂ, ਆਓ ਲੋਕ ਮੁੱਦੇ ਦੇ ਉੱਪਰ ਚਰਚਾ ਕਰੋ ਤੇ ਦੇਖਦੇ ਹਾਂ ਫਿਰ ਕੌਣ ਜਿਹੜਾ ਕਿ ਜਨਤਾ ਦੇ ਮੁੱਦੇ ਦੇ ਉੱਪਰ ਖਰਾ ਉਤਰਦਾ। ਸੋ ਜਿਹੜੇ ਅਪਡੇਟ ਲਈ ਜੁੜੇ ਰਹੋ ਹਮਦਰਦ ਟੀਵੀ ਨਾਲ। ਕੈਮਰਾ ਪਰਸਨ ਮੋਹਨ ਨਾਲ ਪਰਵਿੰਦਰ, ਚੰਡੀਗੜ੍ਹ।